ਇਹ ਜਿਹੜੀ ਇੱਕ ਹੜਾ ਹੜਾ ਦੇ ਮਾਮਲੇ 'ਚ ਅਸੀਂ ਦੇਖ ਚੁੱਕੇ 2023 'ਚ ਵੀ ਹੜਾ ਹੈ ਸਰਕਾਰ ਨੂੰ ਇਹ ਗੱਲਾਂ ਹੀ ਦਿੱਤੀਆਂ ਕਿਸੇ ਨੂੰ ਕੋਈ ਇੱਕ ਥੇਲੇ ਦੀ ਕੋਈ ਮਦਦ ਨਹੀਂ ਦਿੱਤੀ ਇਸ ਵਾਰੀ ਫੇਰ ਹੜਾ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਮੈਨੂੰ ਅਫਸੋਸ ਹੈ ਜਿਹੜੇ ਰੋਜ਼ ਲੋਕ ਪਾਣੀ ਲਈ ਰੋਲਾ ਪਾਉਂਦੇ ਸੀ ਇਹ ਅੱਜ ਉਹ ਸਾਰੇ ਚੁੱਪ ਨੇ ਪੰਜਾਬ ਕੱਲਾ ਹੀ ਇਹ ਇਹਦੀ ਮਾਰ ਜਿਹੜੀ ਉਹ ਚੱਲ ਰਿਹਾ ਹੈ ਅਗਲਾ ਹੈ ਸਾਡੀ ਪਾਣੀ ਦੀ ਸਮੱਸਿਆ ਪੰਜਾਬ ਦਾ ਤਰਤੀਆ ਟੁਲਾ ਪਾਣੀ ਰੀਪੋਰਟਸ ਆ ਗਈਆਂ ਕੈਂਸਰਸ ਹੋ ਗਿਆ ਜਿਹੜੀ ਅਗਲੀ ਸਤਾ ਉਹ ਪਾਣੀ ਨਾ ਪੀਣ ਦੇ ਲਾਇਕ ਹੈ ਤੇ ਨਾ ਉਹ ਪਾਣੀ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਅਸੀਂ ਪਾਣੀ ਲਈ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਇਹਦੇ ਲਈ ਅਸੀਂ ਅੰਦੋਲਨ ਕਰਨ ਵਾਲੇ ਆਂ ਪੰਜਾਬ ਦੇ ਕਿਸਾਨਾਂ ਦਾ ਅਰਬਾਂ ਰੁਪਿਆ 슈ਗਰ ਮਿਲਾਂ ਵੱਲ ਗੰਨੇ ਦੀ ਕੀਮਤ ਦਾ ਬਕਾਇਆ ਖੜਾ ਹੈ ਸਰਕਾਰ ਇਸ ਪਾਸੇ ਕੰਨ ਨਹੀਂ ਧਰਦੀ ਤੇ ਅਸੀਂ ਉਸ ਦਿਨ ਕੋਈ ਵੱਡਾ ਐਲਾਨ ਕਰਾਂਗੇ ਐਜੀਟੇਸ਼ਨ ਦਾ ਜਿਹੜੀ ਇੱਕ ਖੜਾ ਹੜਾ ਦੇ ਮਾਮਲੇ 'ਚ 22 ਅਗਸਤ ਨੂੰ ਜਿਹੜੀ ਸਾਡੀ ਇੱਕ ਕਿਸਾਨ ਮਹਾਪੰਚਾਇਤ ਹੋ ਰਹੀ ਆ ਤੁਸੀਂ ਦੇਖੋਗੇ ਵੀ ਐਡੀ ਮਹਾਪੰਚਾਇਤ ਪੰਜਾਬ 'ਚ ਕਦੇ ਹੋਈ ਨਹੀਂ ਐਡੇ ਵੱਡੇ ਪ੍ਰਬੰਧ ਇੰਨਾ ਲੋਕਾਂ ਦਾ ਹੰਗਾਰਾ ਕਿਸਾਨਾਂ ਮਜ਼ਦੂਰਾਂ ਦਾ ਹਰ ਵਰਗ ਦਾ ਸਾਨੂੰ ਵੱਡਾ ਹੰਗਾਰਾ ਮਿਲ ਰਿਹਾ ਸਾਡੇ ਵਰਕਰ ਵੀ ਜਾ ਜਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ ਕਿਸਾਨਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਵੱਧ ਚੜ ਕੇ ਲੱਖਾਂ ਤੋਂ ਉੱਪਰ ਕਿਸਾਨ ਇੱਥੇ ਪਹੁੰਚਣਾ ਚਾਹੀਦਾ। ਕਾਇਦਾ ਅੱਜ ਡਿਊਟੀਆਂ ਲੱਗ ਗਈਆਂ ਨੇ ਲੰਗਰ ਕਮੇਟੀ ਦੀ ਡਿਊਟੀ ਲੱਗ ਗਈ ਆ। ਪ੍ਰਬੰਧਾਂ ਦੀ ਡਿਊਟੀ ਸਟੇਜ ਪ੍ਰਬੰਧਾਂ ਦੀ ਡਿਊਟੀ ਲੱਗ ਰਹੀ ਆ, ਸਟੇਜ ਸੰਚਾਲਨ ਦੀ ਜਿਹੜੀ ਡਿਊਟੀ ਆ ਲੱਗ ਰਹੀ ਆ। ਕੋਈ ਲੰਗਰ ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ, ਕੋਈ ਪ੍ਰਬੰਧਾਂ ਦੀ ਘਾਟ ਇੱਥੇ ਨਹੀਂ ਆਉਣ ਦਿੱਤੀ ਜਾਵੇਗੀ, ਜਾਵੇਗੀ। ਤੇ ਇਸ ਲਈ ਇੱਕ ਅੱਜ ਕਮੇਟੀ ਨੇ ਮੀਟਿੰਗ ਕੀਤੀ ਆ। ਮੀਟਿੰਗ ਤੇ ਜਿਹੜੀ ਆਪਸੀ ਵਿਚਾਰਾ ਹੋ ਜਾਂਦੇ ਹੁਣ ਰਾਜਵਾਲ ਸਾਹਿਬ ਨੂੰ ਪਹੁੰਚਾ ਦੋਸਤੋ ਖੁਸ਼ੀ ਹੈ ਵੀ ਅਸੀਂ ਸਰਕਾਰ ਦਾ ਮੂੰਹ ਮੋੜ ਸਕੇ ਸਾਰੇ ਲੋਕਾਂ ਦੀ ਮਦਦ ਦੇ ਨਾਲ ਜਿਹੜੀ 65533 ਏਕੜ ਜ਼ਮੀਨ ਕਿਸਾਨਾਂ ਤੋਂ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਖੋਹੀ ਜਾ ਰਹੀ ਸੀ ਇੱਕ ਐਸਾ ਬਰੋਲਾ ਸਾਰੇ ਪੰਜਾਬ ਵਿੱਚ ਉਠਿਆ ਇਹਦੇ ਵਿਰੁੱਧ ਤੇ ਲੋਕ ਆਪ ਮੁਹਾਰੇ ਔਰ ਲਾਉਂਡ ਆ ਕੇ ਪੈਸੀ ਵੀ ਸਾਡੇ ਪਿੰਡਾਂ 'ਚ ਨਾ ਪੜਿਓ ਤੇ ਜਿਹੜੀ ਅਸੀਂ 31 ਤਾਰੀਖ ਨੂੰ ਟਰੈਕਟਰ ਰਾਲੀ ਰੈਲੀ ਕੀਤੀ ਉਹਨੇ ਤਾਂ ਇੱਕ ਤਰ੍ਹਾਂ ਨਾਲ ਸਾਰਾ ਕੁਝ ਸਰਕਾਰ ਦਾ ਤੰਤਰ ਹਵਾ ਕੇ ਰੱਖ ਦਿੱਤਾ ਸੀ। ਉਹਦਾ ਨਤੀਜਾ ਇਹ ਹੋਇਆ ਵੀ ਸਰਕਾਰ ਮਜਬੂਰ ਹੋਈ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ। ਔਰ ਇਹਦੀ ਜਿੱਤ ਦੀ ਖੁਸ਼ੀ ਵਿੱਚ ਤੇ ਕੁਝ ਹੋਰ ਮੁੱਦੇ ਨੇ ਜਿਨ੍ਹਾਂ ਵਾਸਤੇ ਅਸੀਂ 24 ਤਾਰੀਖ ਨੂੰ ਕੁਝ ਐਲਾਨ ਵੀ ਕਰਾਂਗੇ। ਉਹ ਵੀ ਅੱਜ ਕੁਝ ਡਿਸਕਸ ਕੀਤੇ ਨੇ। ਇਦੇ ਚ ਜਿਹੜਾ ਹੈਗਾ ਐਫਟੀਏ ਦੇ ਉੱਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਤੇ ਭਾਰਤ ਸਰਕਾਰ ਦਾ ਕੋਈ ਵਿਸ਼ਵਾਸ ਨਹੀਂ ਹੁਣ ਪਿਛਲੇ ਦਿਨੀ ਇਹਨਾਂ ਨੇ ਆਸਟ੍ਰੇਲੀਆ ਤੇ ਅਮਰੀਕਾ ਤੋਂ ਕਾਟਨ ਇੰਪੋਰਟ ਅਲਾਓ ਕਰ ਦਿੱਤੀ ਉਹਦੇ ਨਾਲ ਜਿਹੜੇ ਕਾਟਨ ਗਰੋਅਰਸ ਨੇ ਖਾਸ ਸੌਰ ਤੇ ਮਹਾਰਾਸ਼ਟਰ ਦੇ ਸਬ ਤੋਂ ਵੱਧ ਉੱਥੇ ਦੇ ਕਿਸਾਨ ਡੁੱਬਣਗੇ ਇਸੇ ਤਰ੍ਹਾਂ ਸਾਨੂੰ ਕਰ ਰਿਹਾ ਹੈ ਕਿ ਉਹ ਖੇਤੀ ਸੈਕਟਰ ਕਿਤੇ ਅਮਰੀਕਾ ਨੂੰ ਖੋਲ ਨਾ ਦੇਣ ਇਹ ਜੇ ਖੋਲਣਗੇ ਤਾਂ ਬਹੁਤ ਵੱਡਾ ਅੰਦੋਲਨ ਹੋਏਗਾ ਇਸੇ ਤਰ੍ਹਾਂ ਅਗਲਾ ਹੈ ਸਾਡੀ ਪਾਣੀ ਦੀ ਸਮੱਸਿਆ ਪੰਜਾਬ ਦਾ ਤਰਤੀਹਡਲਾ ਪਾਣੀ ਰਿਪੋਰਟਸ ਆ ਗਈਆਂ ਕੈਂਸਰਸ ਹੋ ਗਿਆ ਜਿਹੜੀ ਅਗਲੀ ਸਤਾ ਉਹ ਪਾਣੀ ਨਾ ਪੀਣ ਦੇ ਲਾਇਕ ਹੈ ਤੇ ਨਾ ਉਹ ਪਾਣੀ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਅਸੀਂ ਪਾਣੀ ਲਈ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਇਹਦੇ ਲਈ ਅਸੀਂ ਅੰਦੋਲਨ ਕਰਨ ਵਾਲੇ ਆ ਔਰ ਇਸੇ ਤਰ੍ਹਾਂ ਕੋਆਪਰੇਟਿਵ ਸਾਰੇ ਪੰਜਾਬ ਦੇ ਸਾਰੇ ਕੋਆਪਰੇਟਿਵਸ ਘਾਟੇ ਚ ਨੇ ਸਰਕਾਰ ਨੂੰ ਤੇ ਅਫਸਰ ਸ਼ਾਹੀ ਦੀ ਲੁੱਟ ਕਰਨ ਇਹ ਸਾਰਾ ਕੋਆਪਰੇਟਿਵ ਦਾਰਾ ਡੁੱਬ ਗਿਆ ਔਰ ਹੁਣ ਉਤੋਂ ਭਾਰਤ ਸਰਕਾਰ ਕੋਆਪਰੇਟਿਵ ਸੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ ਕਿਉਂਕਿ ਸਟੇਟ ਸਬਜੈਕਟ ਹੈ ਹੁਣ ਇਹ ਮਹਿਕਮਾ ਚਲਾ ਗਿਆ ਹੋਮ ਮਿਨਿਸਟਰ ਦੇ ਕੋਲ ਕੋਆਪਰੇਟਿਵ ਦਾ ਉਹ ਹਰ ਉਪਰਾਲਾ ਕਰ ਰਹੇ ਨੇ ਵੀ ਕੋਆਪਰੇਟਿਵ ਸਟੇਟਾਂ ਦੀ ਉਹਦੇ ਤੇ ਵੀ ਅਸੀਂ ਕਬਜ਼ਾ ਕਰ ਲਈਏ ਇਹਦੇ ਅੱਗੇ ਜਿਹੜੀ ਬਹੁਤ ਅਹਿਮ ਮੰਗ ਹੈ ਪੰਜਾਬ ਦੇ ਕਿਸਾਨਾਂ ਦਾ ਅਰਬਾਂ ਰੁਪਿਆ ਸ਼ੂਗਰ ਮਿਲਾਂ ਵੱਲ ਗੰਨੇ ਦੀ ਕੀਮਤ ਦਾ ਬਕਾਇਆ ਖੜਾ ਹੈ ਸਰਕਾਰ ਇਸ ਪਾਸੇ ਕੰਨ ਨਹੀਂ ਧਰਦੀ ਉਹ ਅਸੀਂ ਉਸ ਦਿਨ ਕੋਈ ਵੱਡਾ ਐਲਾਨ ਕਰਾਂਗੇ ਐਜੀਟੇਸ਼ਨ ਦਾ ਜਿਹੜੀ ਇੱਕ ਹੜਾ ਹੜਾ ਦੇ ਮਾਮਲੇ 'ਚ ਅਸੀਂ ਦੇਖ ਚੁੱਕੇ 2023 'ਚ ਵੀ ਹੜਾ ਹੈ ਸਰਕਾਰ ਨੂੰ ਇਹ ਗੱਲਾਂ ਹੀ ਜੀਤੀਆਂ ਕਿਸੇ ਨੂੰ ਕੋਈ ਇੱਕ ਥੇਲੇ ਦੀ ਕੋਈ ਮਦਦ ਨਹੀਂ ਦਿੱਤੀ ਇਸ ਵਾਰੀ ਫੇਰ ਹੜਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਮੈਨੂੰ ਅਫਸੋਸ ਹੈ ਜਿਹੜੇ ਰੋਜ਼ ਲੋਕ ਪਾਣੀ ਲਈ ਰੋਲਾ ਪਾਉਂਦੇ ਸੀ ਇਹ ਅੱਜ ਉਹ ਸਾਰੇ ਚੁੱਪ ਨੇ ਪੰਜਾਬ ਕੱਲਾ ਹੀ ਇਹਦੀ ਮਾਰ ਜਿਹੜੀ ਉਹ ਚੱਲ ਰਿਹਾ ਹੈ ਇਸ ਕਰਕੇ ਇਹਨਾਂ ਮੁੱਦਿਆਂ ਤੇ ਅਸੀਂ ਤਿਆਰੀ ਕੀਤੀ ਹੈ ਗੈਦਰਿੰਗ ਦਾ ਸਾਡੀ ਆਪਣੀ ਸਮਝ ਤੋਂ ਬਾਹਰ ਹੈ ਏਡਾ ਵੱਡਾ ਇਕੱਠ ਹੋਏਗਾ 1 ਲੱਖ ਬੰਦੇ ਦਾ ਤਾਂ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ ਇਹ ਤੋਂ ਅਦਾਦਾ ਲਾ ਲਓ ਬਹੁਤ ਸਾਰੇ ਆਪਣਾ ਨਾਲ ਵੀ ਲੈ ਕੇ ਆਉਣਗੇ ਲੋਕਾਂ 'ਚ ਬਹੁਤ ਪਾਰੀ ਉਤਸ਼ਾਹ ਹੈ ਅਸੀਂ ਇਹ ਜੇਤੂ ਰੇਣੀ ਕਰਨ ਜਾ ਰਹੇ ਹਾਂ ਇਹ ਇਹਦੇ ਇਹਦੇ ਬਾਅਦ ਫਿਰ ਅਗਲਾ ਪ੍ਰੋਗਰਾਮ 24 ਨੂੰ ਅਨਾਉਂਸ ਕਰਾਂਗੇ